ਸਰਬਜੀਤ ਸੰਗਰੂਰਵੀ ਦੀ ਕਵਿਤਾ। ਕਿਸੇ ਸਿਰ ਕਰਜ਼ ਨਾ ਹੋਵੇ, ਲੱਗੀ ਭੈੜੀ ਮਰਜ਼ ਨਾ ਹੋਵੇ। ਕਿਸੇ ਸਿਰ ਕਰਜ਼ ਨਾ ਹੋਵੇ, ਲੱਗੀ ਭੈੜੀ ਮਰਜ਼ ਨਾ ਹੋਵੇ। ਝੂਠੀ ਦਰਜ ਨਾ ਹੋਵੇ, ਝੂਠੀ ਰੱਬ ਦਰਜ ਨਾ ਹੋਵੇ। ਫਿਰ ਰਹਿੰਦਾ ਸਭ ਠੀਕ ਹੈ, ਨਾ ਫੀਲ ਕਰੇ ਕੋਈ ਵੀਕ ਹੈ। ਫਿਰ ਰਹਿੰਦਾ ਸਭ ਠੀਕ ਹੈ, ਨਾ ਫੀਲ ਕਰੇ ਕੋਈ ਵੀਕ ਹੈ। ਰੱਖੇ ਦਿਲ ਸ਼ੁਭ ਇੱਛਾਵਾਂ, ਰੱਖੇ ਦਿਲ ਸ਼ੁਭ ਇੱਛਾਵਾਂ, ਰੱਖੇ ਦਿਲ ਸ਼ੁਭ ਇੱਛਾਵਾਂ, ਰੱਖੇ ਦਿਲ ਸ਼ੁਭ ਇੱਛਾਵਾਂ। ਨਾ ਲਵੇ ਕਦੇ ਬਦ ਦੁਆਵਾਂ, ਨਾ ਲਵੇ ਕਦੇ ਬਦ ਦੁਆਵਾਂ, ਨਾ ਲਵੇ ਕਦੇ ਬਦ ਦੁਆਵਾਂ, ਨਾ ਲਵੇ ਕਦੇ ਬਦ ਦੁਆਵਾਂ। ਨਾ ਕੰਡੇ ਸੁੱਟੇ ਵਿੱਚ ਰਾਵਾਂ, ਨਾ ਕੰਡੇ ਸੁੱਟੇ ਵਿੱਚ ਰਾਵਾਂ। ਫਿਰ ਰਹਿੰਦਾ ਸਭ ਠੀਕ ਹੈ, ਫਿਰ ਰਹਿੰਦਾ ਸਭ ਠੀਕ ਹੈ, ਨਾ ਫੀਲ ਕਰੇ ਕੋਈ ਵੀਕ ਹੈ।